ਪੜ੍ਹੋ Punjab ਪੜ੍ਹਾਓ Punjab ਦਾ ਵਿਰੋਧ ਕਰਨ ਵਾਲੇ ਅਧਿਆਪਕਾਂ ਨੂੰ ਸਰਕਾਰ ਵੱਲੋਂ ਨੋਟਿਸ ਜਾਰੀ ਕਰਨ ਤੇ ਸਮੂਹ ਅਧਿਆਪਕਾਂ ਨੇ ਇਕੱਤਰ ਹੋ Sangrur ਦੇ ਪ੍ਰਾਇਮਰੀ ਸਿੱਖਿਆ ਅਧਿਕਾਰੀ ਦੇ ਦਫ਼ਤਰ ਬਾਹਰ ਰੋਸ ਪ੍ਰਗਟ ਕੀਤਾ। ਇਸ ਦੌਰਾਨ ਅਧਿਆਪਕਾਂ ਨੇ ਸਿੱਖਿਆ ਸਕੱਤਰ ਅਤੇ Punjab ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਅਧਿਆਪਕਾਂ ਦਾ ਕਹਿਣਾ ਹੈ ਕਿ ਸਰਕਾਰ ਸਰਕਾਰੀ ਸਕੂਲਾਂ ਦੀ ਸਿੱਖਿਆ ਵਿਵਸਥਾ ਨੂੰ ਖਤਮ ਕਰਕੇ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਤੋਂ ਦੂਰ ਕਰਨਾ ਚਾਹੁੰਦੀ ਹੈ ਅਤੇ ਸਰਕਾਰ ਅਧਿਆਪਕਾਂ ਦੀਆਂ ਛੁੱਟੀਆਂ ਲੈਣ ਦਾ ਅਧਿਕਾਰ ਵੀ ਖੋਹ ਰਹੀ ਹੈ, ਜਿਸ ਕਾਰਨ ਉਹ ਇਹ ਧਰਨਾ ਲਗਾਉਣ ਲਈ ਮਜਬੂਰ ਹੋਏ ਹਨ।
ਮਾਹੌਲ ਨੂੰ ਗਰਮ ਕਰਾਂਗੇ। ਫਿਰ ਅਗਲੀ ਕਾਰਵਾਈ ਦੇ ਲਈ ਜੋਤੀ ਵੀਰ ਜੀ ਮੱਖਣ ਤੋੜਾ ਜੀ ਦੋਨੋਂ ਦੋਸਤ ਨਾਰੇ ਲਵਾਉਣਗੇ, ਸਾਡੇ ਸਟੇਟ ਕਮੇਟੀ ਮੈਂਬਰ।
ਪੜ੍ਹੋ Punjab ਪੜ੍ਹਾਓ Punjab ਦਾ ਬਾਈਕਾਟ ਹੈ, ਜਿਸ ਦੇ ਤਹਿਤ ਇਹ ਸਕੂਲਾਂ 'ਚ ਆ ਕੇ ਬੱਚਿਆਂ ਦੀ ਟੈਸਟਿੰਗ ਲੈ ਰਹੇ ਨੇ। ਅਸੀਂ ਉਹਦਾ ਪੂਰਨ ਬਾਈਕਾਟ ਕੀਤਾ ਹੋਇਆ। ਲਾਮ ਲਸ਼ਕਰ ਲੈ ਕੇ ਜੀ ਸਕੂਲਾਂ 'ਚ ਵੜ ਜਾਂਦੇ ਆ। ਬੱਚੇ ਇੰਨਾ ਡਰਦੇ ਨੇ, ਸਾਡਾ ਤਾਂ ਸਗੋਂ ਕੰਮ ਵੱਧ ਗਿਆ। ਅਸੀਂ ਘਰਾਂ 'ਚੋਂ ਬੱਚੇ ਰਜਾਈਆਂ 'ਚੋਂ ਖਿੱਚ ਖਿੱਚ ਕੇ, ਮਾਂ ਪਿਓ ਦੀ ਬੁੱਕਲ 'ਚੋਂ ਖਿੱਚ ਕੇ ਉਹਨਾਂ ਨੂੰ ਸਮਝਾ ਕੇ ਲੈ ਕੇ ਆਉਂਦੇ ਹਾਂ ਵੀ ਬੱਚਾ ਡਰੋ ਨਾ, ਜਿੰਨਾ ਚਿਰ ਅਸੀਂ ਆ ਕੋਈ ਨਹੀਂ ਤੁਹਾਡਾ ਕੁਝ ਵਿਗਾੜ ਸਕਦਾ। ਇਹ ਇੰਨਾ ਬੱਚਿਆਂ ਨੂੰ ਡਰਾ ਦਿੱਤਾ ਇਸ ਚੀਜ਼ ਨੇ, ਉਸ ਨੂੰ ਅਸੀਂ ਨਾ ਮੰਨਣ ਕਰਕੇ ਸਾਨੂੰ ਨੋਟਿਸ ਕੱਢੇ ਗਏ ਨੇ ਜੀ। ਅੱਜ ਅਸੀਂ ਉਸ ਨੂੰ ਡੀਓ ਦਫ਼ਤਰ ਤੇ ਆਏ ਆ ਵੀ ਉਹ ਵਾਪਸ ਲੈ ਜਾਣ।
ਇਸ ਸਿੱਖਿਆ ਸਕੱਤਰ ਦੇ ਇਸ਼ਾਰੇ ਤੇ ਜਿਹੜੇ ਨੋਟਿਸ ਕੱਢੇ ਜਾ ਰਹੇ ਨੇ, ਪੁਲਿਸ ਹੈ ਜਿਹੜੀ ਉਹ ਸਕੂਲਾਂ ਦੇ ਵਿੱਚ ਭੇਜੀ ਜਾ ਰਹੀ ਹੈ। ਸਕੂਲਾਂ ਦਾ ਅਧਿਆਪਕਾਂ ਦਾ ਜਿਹੜਾ ਜਮਹੂਰੀ ਹੱਕ ਛੁੱਟੀਆਂ ਲੈਣ ਦਾ, ਜੋ ਛੁੱਟੀਆਂ ਵਿਭਾਗ ਵੱਲੋਂ ਨਿਰਧਾਰਤ ਨੇ, ਉਹਨਾਂ ਨੂੰ ਖੋਹਿਆ ਜਾ ਰਿਹਾ ਹੈ ਤੇ ਸਿਰਫ ਤੇ ਸਿਰਫ ਇਸ ਕ੍ਰਿਸ਼ਨ ਕੁਮਾਰ ਦੁਆਰਾ ਧੱਕੇਸ਼ਾਹੀ ਕਰਕੇ ਉਹ ਅਧਿਆਪਕਾਂ ਦੇ ਸੰਘਰਸ਼ ਨੂੰ ਦਬਾਉਣ ਤੇ ਤੁਲਿਆ ਹੋਇਆ ਹੈ।
ਦੱਸ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਪਏ ਹੋਏ ਹਨ। ਅਧਿਆਪਕਾਂ ਦਾ ਕਹਿਣਾ ਹੈ ਕਿ ਜੇਕਰ ਮੰਗਾਂ ਨੂੰ ਜਲਦ ਪੂਰਾ ਨਾ ਕੀਤਾ ਗਿਆ ਤਾਂ ਸਰਕਾਰ ਖਿਲਾਫ ਹੋਰ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। Bureau report, Jagbani T V, Chandigarh.